ਬਹੁਤ ਮਾੜਾ ਹਾਲ ਹੈ।
ਲਾਈਵ।
ਲਾਈਵ ਹੈ ਤਾਂ ਫਿਰ ਮਾਈਕ ਤਾਂ ਹੋਣਾ ਚਾਹੀਦਾ ਹੈ।
ਹਾਂਜੀ।
ਮੇਰਾ ਗਲਾ ਖਰਾਬ ਹੈ। ਦੋਸਤੋ, ਮੈਂ ਤੁਹਾਨੂੰ ਕੱਲ ਦੱਸਿਆ ਸੀਗਾ ਕਿ ਸਾਡੇ ਬਲਾਕ ਪ੍ਰਧਾਨ ਸਾਹਿਬ ਦਾ ਕਤਲ ਕਰ ਦਿੱਤਾ ਗਿਆ ਤਰਨ ਤਾਰਨ ਪੱਟੀ ਹਲਕਾ, ਔਰ ਇੱਕ ਗੈਂਗਸਟਰ ਨੇ ਉਹਦੀ ਜ਼ਿੰਮੇਵਾਰੀ ਲਈ ਹੈ। ਬੰਨ ਤੋਂ ਆਉਂਦਿਆਂ, ਬੰਨ ਤੋਂ ਆ ਰਹੇ ਸਨ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਸਨ। ਅੱਠ ਗੋਲੀਆਂ ਚਲਾਈਆਂ, ਅੱਠ ਕੇ ਨੌ, ਅੱਠ ਗੋਲੀਆਂ ਚਲਾਈਆਂ ਤੇ ਛੇ ਗੋਲੀਆਂ ਉਹਨਾਂ ਦੇ ਲੱਗੀਆਂ ਟਰੈਕਟਰ ਤੇ ਆਉਂਦਿਆਂ ਨੂੰ। ਉਮਰ ਹੋਣੀ ਹੈ ਉਹਨਾਂ ਦੀ ਪੈਂਹਠ ਸਾਲ। ਉਹਨਾਂ ਦਾ ਪੁੱਤਰ ਮੇਰੇ ਨਾਲ ਬੈਠਾ ਹੈ, ਬਾਪ ਦਾ ਪੋਸਟਮਾਰਟਮ ਹੋ ਰਿਹਾ ਹੈ ਔਰ ਪੁਲਿਸ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਔਰ ਉਹ ਸਵੇਰ ਚਲੇ ਗਏ। ਤੁਹਾਨੂੰ ਯਾਦ ਹੋਣਾ ਸਿੱਧੂ ਮੂਸੇਵਾਲੇ ਦਾ ਮਰਡਰ ਕਿਉਂ ਹੋਇਆ। ਸਿੱਧੂ ਮੂਸੇਵਾਲੇ ਦੀ ਫਾਈਲ 'ਚ ਲਿਖਿਆ ਸੀ ਕਿ ਬਹੁਤ ਹੀ ਗੰਭੀਰ ਇਹਨੂੰ ਥ੍ਰੈਟ ਹੈਗਾ, ਲੇਕਿਨ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਗਨਮੈਨ ਲੈ ਲਏ ਵਾਪਸ। ਜਿੱਦੇ ਗਨਮੈਨ ਲੈ ਤੇ ਉਦੋਂ ਸਿੱਧੂ ਮੂਸੇਵਾਲਾ ਮਾਰਤਾ। ਹੁਣ ਪਿਓ ਮਰਨ ਤੋਂ ਬਾਅਦ ਇਹਨਾਂ ਨੂੰ ਦੋ ਗਨਮੈਨ ਦਿੱਤੇ ਤੇ ਉਹ ਸੁਬਾਹ ਚਲੇ ਗਏ। ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਉਹਨਾਂ ਨੂੰ ਬਰੀਫਿੰਗ ਨਹੀਂ ਸੀ। ਅਸੀਂ ਇੱਥੇ ਬੈਠੇ ਹਾਂ, ਪਰਿਵਾਰ ਨੂੰ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ। ਪਰਿਵਾਰ ਨੇ ਕਿਹਾ ਕਿ ਸਾਡੀ ਲੜਾਈ ਲੜੋ, ਕਿਉਂਕਿ ਅੱਜ ਕੱਲ ਸਮਾਂ ਤਾਂ ਕਿਸੇ ਕੋਲੇ ਨਹੀਂ ਹੈ। ਸੋ ਪਰਿਵਾਰ ਦੀ ਡਿਮਾਂਡ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਪੁਲਿਸ ਵਾਲੇ ਕਹਿੰਦੇ ਅਸੀਂ ਦੇ ਦਿੰਨੇ ਆ, ਕੱਲ ਨੂੰ ਵਾਪਸ ਬੁਲਾ ਲੈਣਗੇ। ਇਹ ਵੀ ਮੋਗੇ ਸਾਡਾ ਬਲਾਕ ਦਾ ਪ੍ਰਧਾਨ ਬਣਾ ਮਾਰਤਾ ਸੀਗਾ। ਨਾਮ ਕੀ ਸੀਗਾ ਮੋਗੇ ਦਾ ਮੌਜੂਦਾ, ਮੈਂ ਯਾਦ ਹੋਣਾ, ਧਰਨਾ ਲਾਇਆ ਸੀ। ਉਹਦੀ ਘਰ ਵਾਲੀ ਲਾਇਸੈਂਸ ਬਣਾਉਣ ਵਾਸਤੇ ਤਿੰਨ ਸਾਲਾਂ ਦੀ ਧੱਕੇ ਖਾ ਰਹੀ ਹੈ। ਮੈਂ ਸਿਫਾਰਿਸ਼ ਕਰ ਰਿਹਾ ਤਦ ਵੀ ਨਹੀਂ ਬਣ ਰਿਹਾ। ਸਾਡੀ ਡਿਮਾਂਡ ਹੈ ਪਰਿਵਾਰ ਨੂੰ ਸਿਕਿਉਰਿਟੀ ਦੇਣ ਇਮੀਡੀਏਟਲੀ, ਪਰਿਵਾਰ ਵਾਲਿਆਂ ਦੇ ਜਿਹੜੇ ਦੋ ਤਿੰਨ ਲੋਕ ਬੰਦੇ ਆ ਉਹਨਾਂ ਦੇ ਲਾਇਸੈਂਸ ਬਣਾ ਦੇਣ ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ, ਉਹਨਾਂ ਦੇ ਭਾਈ ਬੰਧੂਆਂ ਨੂੰ, ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਹੈ, ਜਿਨ੍ਹਾਂ ਨੇ ਮਰਵਾਇਆ। ਤਾਂ ਅਸੀਂ ਸਰਪੰਚ ਸਾਹਿਬ ਦਾ ਤੇ ਸਾਡੇ ਬਲਾਕ ਪ੍ਰਧਾਨ ਦਾ ਅੰਤਿਮ ਸੰਸਕਾਰ ਕਰਦੇ ਹਾਂ ਔਰ ਜਿੰਨਾ ਚਿਰ ਇਹ ਨਹੀਂ ਹੁੰਦਾ ਅਸੀਂ ਇਸੇ ਤਰ੍ਹਾਂ ਦਾ ਧਰਨਾ ਬਰਕਰਾਰ ਰੱਖਾਂਗੇ, ਕਿਉਂਕਿ ਜਿਹੜੀ ਕਤਲੇ ਗਾਰਦ ਦਾ ਹੜ੍ਹ Punjab ਚ ਆਇਆ, ਇੱਕ ਤਾਂ ਪਾਣੀ ਦਾ ਆਇਆ, ਇਹ ਕਤਲੇ ਗਾਰਦ ਦਾ ਜਿਹੜਾ ਹੜ੍ਹ ਆਇਆ ਹੋਇਆ ਪੂਰੇ Punjab ਦੇ ਵਿੱਚ, ਨਸ਼ਿਆਂ ਦਾ ਆਇਆ ਹੋਇਆ, ਲੇਕਿਨ ਇਹਦੇ ਤੇ ਰੋਕਥਾਮ ਲਾਉਣੀ ਜ਼ਰੂਰੀ ਹੈ। ਕੀ ਕਸੂਰ ਸੀਗਾ ਸਾਡਾ? ਪਹਿਲਾਂ ਇੱਕ ਸਰਪੰਚ ਮਾਰਤਾ ਰਾਜ, ਇੱਕ ਫੌਜੀ ਮਾਰਤਾ ਉਦੋਂ ਪਹਿਲਾਂ, ਆ ਚੌਥਾ ਹਾਦਸਾ ਇਕੱਲੇ ਤਰਨ ਤਾਰਨ ਦੇ ਵਿੱਚ। ਡਰ ਤੇ ਸਹਿਮ ਦਾ ਮਾਹੌਲ ਹੈ। ਮੈਂ ਪਾਰਟੀਆਂ ਨੂੰ ਵੀ ਬੇਨਤੀ ਕਰਾਂਗਾ, ਅਕਾਲੀ ਦਲ ਵਾਲਿਆਂ ਨੇ ਗੈਂਗਸਟਰ ਨੂੰ ਟਿਕਟ ਦਿੱਤੀ ਹੈ, ਮਾੜੀ ਮੋਟੀ ਸ਼ਰਮ ਕਰੋ, Punjab ਨੂੰ ਮਾਰੋ ਨਾ, ਤਾਂ ਹੀ ਅਕਾਲੀ ਦਲ ਦੀ ਪਾਰਟੀ ਤੁਹਾਡੀ ਮਰ ਮਰ ਰਹੀ ਹੈ, ਤਾਂ ਹੀ ਤੁਸੀਂ ਉੱਠ ਨਹੀਂ ਰਹੇ ਜਿਨ੍ਹਾਂ ਨੇ ਪੱਚੀ ਸਾਲ ਇਸ Punjab ਤੇ ਮੁੱਖ ਮੰਤਰੀ ਰਹੇ ਹੋ ਬਾਦਲ ਸਾਹਿਬ। ਕਿ ਇੱਕ ਸੀਟ ਜਿੱਤਣ ਵਾਸਤੇ ਜਾਂ ਲੜਨ ਵਾਸਤੇ ਤੁਸੀਂ ਗੈਂਗਸਟਰ ਨੂੰ ਦੇਤੀ ਟਿਕਟ, ਉਹਦੀ ਨੂੰ, ਮਦਰ ਇਨ ਲਾ ਨੂੰ, ਸੱਸ ਨੂੰ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਸੋ ਮੇਰੀ ਬੇਨਤੀ ਹੈ, ਇਹ ਸਾਡੀਆਂ ਡਿਮਾਂਡ ਹੈ, ਕਿਉਂਕਿ ਪੁਲਿਸ ਦੇ ਦਮ ਨਹੀਂ ਰਿਹਾ, ਮੁੱਖ ਮੰਤਰੀ ਦੇ ਦਮ ਨਹੀਂ ਰਿਹਾ, ਮੂਕ ਦਰਸ਼ਕ ਬਣ ਕੇ ਮੁੱਖ ਮੰਤਰੀ ਰੋਜ਼ ਵੇਖ ਰਿਹਾ। ਗੈਂਗਸਟਰ ਮੈਂ ਪਹਿਲਾਂ ਵੀ ਕਿਹਾ ਸੀ ਪੰਜ ਦਿਨਾਂ 'ਚ ਖਤਮ ਹੋ ਸਕਦੇ ਜੇ ਪੁਲਿਸ ਤੇ Punjab ਦਾ ਮੁੱਖ ਮੰਤਰੀ ਚਾਹੇ। ਕੀ ਕਸੂਰ ਸੀਗਾ ਉਹ ਬੀਅਰ ਵੈਲ ਵਾਲੇ ਦਾ? ਉਹ ਜਿਹਦੇ ਸੰਸਕਾਰ ਕਰਨਗੇ, ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਮੈਨੇਜ ਕਰਨਾ ਸੀ। ਉਹ ਕਹਿੰਦਾ ਇਦੂੰ ਪਹਿਲਾਂ ਸਾਰੇ ਗੈਂਗਸਟਰ ਮੈਨੇਜ ਕਰਦਾ ਸੀ, ਦਸ ਲੱਖ, ਵੀਹ ਲੱਖ, ਪੱਚੀ ਲੱਖ ਰਿਸ਼ਵਤ ਦੇ ਦਿੰਦਾ ਸੀ। ਕਹਿੰਦਾ ਇਹਨੇ ਦੱਸਿਆ ਹੀ ਨਹੀਂ ਕੌਣ ਹੈ। ਫੋਨ ਕੀਤਾ, ਹਾਂ ਬਈ ਪਛਾਣਿਆ ਨਹੀਂ? ਉਹ ਕਹਿੰਦਾ ਨਹੀਂ ਪਛਾਣਿਆ। ਕਹਿੰਦਾ ਤੈਨੂੰ ਆਜੂਗੀ, ਤੇ ਮਾਰਤਾ। ਨਿੱਕੇ ਨਿੱਕੇ ਨਿਆਣੇ ਰੁਲ ਗਏ ਹੋਰੇ। ਨੰਗਲ ਅੰਬੀਆਂ, ਹੋਰ ਪਤਾ ਨਹੀਂ ਕਿੰਨੇ ਲੋਕ ਇਹਨਾਂ ਨੇ ਮਾਰਤੇ ਯਾਰ। ਇਹ ਨਵਾਂ ਕੰਮ ਚੱਲ ਪਿਆ। ਪੋਲੀਟੀਸ਼ੀਅਨਾਂ ਨੂੰ ਧਮਕੀਆਂ, ਡਰਾਇਆ ਜਾ ਰਿਹਾ ਹੈ। ਕੋਈ ਪਿੰਡਾਂ ਚੋਂ ਬੰਦਾ ਆਵਾਜ਼ ਚੁੱਕਣ ਲਈ ਤਿਆਰ ਨਹੀਂ, ਬੋਲਣ ਲਈ ਤਿਆਰ ਨਹੀਂ, ਗਵਾਹ ਬਣਨ ਲਈ ਤਿਆਰ ਨਹੀਂ। ਫਿਰ ਕੀ ਹੋਏਗਾ? ਇਹਨਾਂ ਦਾ ਖੁੱਲ ਗਿਆ ਕੰਮ ਵੀ ਗਵਾਹ ਕੋਈ ਬਣਦਾ ਨਹੀਂ। ਮਾਰ ਦਿਓ, ਤਿੰਨ ਸੌ ਦੋ ਦਾ ਇੱਕ ਮੁਕੱਦਮਾ ਵੀ ਹੈ ਤੇ ਅੱਠ ਦੇ ਮੁਕੱਦਮੇ ਵੀ ਹੈ। ਸੌਖਾ ਪੈਸਾ ਮਿਲ ਰਿਹਾ ਹੈ, ਦਸ ਲੱਖ, ਵੀਹ ਲੱਖ ਉੱਥੋਂ ਲੈ ਲਿਆ, ਕੁਝ ਪੁਲਿਸ ਨੂੰ ਦੇਤਾ ਇਧਰੋਂ। ਭਗਵੰਤ ਮਾਨ ਸਾਹਿਬ, ਤੁਹਾਨੂੰ Punjab ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਕੁੰਭਕਰਨ ਦੀ ਨੀਂਦ ਚੋਂ ਜਾਗ ਭਰਾਵਾ, ਕਿਉਂ ਮਾਰਨ ਲੱਗਿਆ Punjab ਨੂੰ? ਔਰ ਡੀਜੀਪੀ ਸਾਹਿਬ, Punjab ਦੀ ਮਾਰਸ਼ਲ ਪੁਲਿਸ ਸੇ ਤੁਸੀਂ ਦਾਗ ਲਾਤਾ ਹੈ। ਜਦੋਂ ਦੇ ਤੁਸੀਂ ਆਪਾਂ ਸਾਰਾ ਕੰਮ ਹੋਂਦ ਚ ਆਇਆ, ਕਤਲੇਆਮ ਰੁਕਣ ਦਾ ਨਾਂ ਨਹੀਂ ਲੈ ਰਿਹਾ। ਮੈਂ ਕੁਝ ਲੋਕਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਥਰ ਥਰ ਕੰਬਦੇ ਹੁੰਦੇ ਸੀ ਉਹਨਾਂ ਤੋਂ ਮਾੜੇ ਲੋਕ ਪੁਲਿਸ ਦੀ ਵਰਦੀ ਤੋਂ, ਅੱਜ ਪੁਲਿਸ ਨੂੰ ਹੀ ਧਮਕੀਆਂ ਦੇ ਰਹੇ ਨੇ। ਅੱਜ ਗੈਂਗਸਟਰਾਂ ਨੂੰ ਉਹ ਤੁਹਾਡਾ ਵਿਕਰਮ ਬਰਾੜ ਜਿਹੜਾ ਗੈਂਗਸਟਰਾਂ ਨੂੰ ਫੜਦਾ, ਉਹ ਦਾ ਚੀਫ ਹੈ, ਉਹਨੂੰ ਵੀ ਗੈਂਗਸਟਰ ਫੋਨ ਕਰਕੇ ਧਮਕੀਆਂ ਦਿੰਦੇ ਆ। ਫਿਰ ਬਣੂ ਕੀ ਇਸ Punjab ਦਾ? ਕਿੱਧਰ ਜਾਵਾਂਗੇ?